ਕਿ ਜਦੋਂ 84 ਦੇ ਦੰਗਿਆਂ ਤੋਂ ਬਾਅਦ ਅਸੀਂ ਇੱਥੇ ਆ ਗਏ ਤੇ ਗੋਰਖਪੁਰ ਦੇ ਪੇਸ਼ੈਂਟ ਮੇਰੇ ਨਾਲ ਜੁੜੇ ਹੋਏ ਸਨ। ਉਹ ਕਹਿੰਦੇ ਨੇ, "ਡਾਕਟਰ ਸਾਹਿਬ, ਸਾਨੂੰ 2 ਦਿਨ ਮਹੀਨੇ 'ਚ ਤੁਸੀਂ ਦਿਓ।" ਮੈਂ ਕਿਹਾ, "ਠੀਕ ਹੈ।" ਮਹੀਨੇ ਦਾ ਲਾਸਟ ਥਰਸਡੇ ਤੇ ਫਰਾਈਡੇ ਮੈਂ ਗੋਰਖਪੁਰ ਜਾਣਾ ਸਾਂ। 18 ਘੰਟਿਆਂ ਦਾ ਸਫ਼ਰ ਸੀ। ਜਾਂਦੀ ਵਾਰੀ ਸੈਕੰਡ ਏਸੀ 'ਚ 2 ਨੰਬਰ ਦੀ ਮੇਰੀ ਬਰਥ ਹੁੰਦੀ ਸੀ, ਆਉਂਦੀ ਵਾਰੀ 9 ਨੰਬਰ ਦੀ ਬਰਥ ਹੁੰਦੀ ਸੀ। ਤੇ ਸਾਰਾ ਰਸਤਾ ਅੰਬਾਲੇ ਦੇ ਬਾਅਦ ਦੋ ਦੋ ਤਿੰਨ ਤਿੰਨ ਪੇਸ਼ੈਂਟ ਗੱਡੀ 'ਚ ਆ ਜਾਂਦੇ ਸਨ, ਉਹਨਾਂ ਨੂੰ ਉੱਥੇ ਹੀ ਭੁਗਤਾ ਕੇ ਫਿਰ ਅਗਲੇ ਸਟੇਸ਼ਨ ਤੇ ਕਈ ਵਾਰੀ ਚਾਰ ਪੰਜ ਚੜ੍ਹ ਜਾਂਦੇ ਸਨ, ਜਿਨ੍ਹਾਂ ਨੂੰ ਨਹੀਂ ਸੀ ਦੇ ਸਕਦਾ, ਉਹ ਜਾ ਕੇ ਫਿਰ ਅਗਲੇ ਸਟੇਸ਼ਨ ਤੇ ਉਤਰ ਜਾਂਦੇ ਸਨ। ਦਿੱਲੀ 1.5 ਘੰਟਾ ਗੱਡੀ ਰੁਕਦੀ ਸੀ। ਉੱਥੇ ਬੈਂਚਾਂ ਦੇ ਫਸਟ ਕਲਾਸ ਵੇਟਿੰਗ ਹਾਲ ਦੇ ਸਾਹਮਣੇ 25-30 ਪੇਸ਼ੈਂਟ ਬੈਠੇ ਹੁੰਦੇ ਸਨ, ਉਹਨਾਂ ਨੂੰ ਮੈਂ ਉੱਥੇ ਹੀ ਭੁਗਤਾ ਲੈਂਦਾ ਸਾਂ। ਤੇ ਆਉਂਦਿਆਂ ਜਾਂਦਿਆਂ ਗੋਰਖਪੁਰ 2.5 ਦਿਨਾਂ 'ਚ ਮੈਂ 600 ਦੇ ਕਰੀਬ ਪੇਸ਼ੈਂਟ ਦੇਖਣਾ ਸਾਂ।
600 ਦੇ ਕਰੀਬ?
600, 200 ਪਰ ਡੇ।
ਇਹ ਕੀ ਫੀਸ ਲੈਂਦੇ ਸੀ ਉਹਨਾਂ ਤੋਂ?
ਫੀਸ ਜੋ ਦੇ ਜਾਏ।
ਕਦੇ ਮੰਗੀ ਨਹੀਂ?
ਮੇਰਾ ਭਾਂਜਾ ਹੈ DGP Bombay, ਹੁਣ ਰਿਟਾਇਰ ਹੋਇਆ ਹੈ। ਉਹ ਮੈਨੂੰ ਕਹਿੰਦਾ, "ਮਾਮਾ ਜੀ, ਤੁਸੀਂ ਰਸਤੇ 'ਚ ਫੀਸ ਕਿੱਥੋਂ ਕਿੱਕਣਾ ਲੈਂਦੇ ਹੋ?" ਮੈਂ ਕਿਹਾ, "ਮੈਂ ਅੱਜ ਤੱਕ ਕਿਸੇ ਕੋਲੋਂ ਫੀਸ ਮੰਗੀ ਨਹੀਂ। ਮੈਂ ਸੈਕੰਡ ਏਸੀ ਦੀ ਬਰਥ ਤੇ ਬੈਠ ਜਾਣਾ, ਚਾਦਰ ਵਿਛੀ ਹੁੰਦੀ ਹੈ, ਜੋ ਕਿਸੇ ਦੀ ਸ਼ਰਧਾ ਹੋਵੇ, ਚਾਦਰ ਚੁੱਕ ਕੇ ਜੋ ਮਰਜ਼ੀ ਰੱਖ ਜਾਏ, ਕੋਈ ਜ਼ਰੂਰਤਮੰਦ ਲੈ ਵੀ ਜਾਏ ਤੇ ਮੈਨੂੰ ਪਰਵਾਹ ਨਹੀਂ, ਜੋ ਬਚ ਜਾਏ ਮੇਰਾ, ਜੋ ਲੈ ਗਿਆ ਉਹਦਾ।" ਤੇ ਇੰਜ ਮੈਂ 10 ਸਾਲ ਹਰ ਮਹੀਨੇ 2 ਦਿਨ ਗੋਰਖਪੁਰ ਜਾਂਦਾ ਰਿਹਾ। ਅਜੇ ਤੱਕ ਵੀ ਮੈਨੂੰ ਉਹ ਲੋਕਾਂ ਦਾ ਜਿਹੜਾ ਪਿਆਰ ਮਿਲਿਆ ਨਾ, ਮੈਂ ਭੁੱਲ ਨਹੀਂ ਸਕਦਾ। ਇਹ ਬੜੀ ਬੜੀ ਗੋਰਖਪੁਰ ਦੀ ਦੇਣ ਹੈ, ਬੜੀ ਗੋਰਖਪੁਰ, ਉੱਥੇ ਪਿਆਰ ਵੀ ਲੋਕਾਂ ਨੇ ਬੜਾ ਦਿੱਤਾ ਹੈ।
ਮਤਲਬ ਤੁਸੀਂ ਲੋਕਾਂ ਦੇ ਵਿੱਚ ਹੀ ਰੱਬ ਦੇਖਿਆ।
ਲੋਕਾਂ ਵਾਸਤਵ ਵਿੱਚ ਲੋਕ, ਮੈਂ ਦੋ ਚੀਜ਼ਾਂ ਨੂੰ ਮੰਨਣਾ, ਜੋ ਵੀ ਮੈਂ ਜ਼ਿੰਦਗੀ ਵਿੱਚ 50 ਵਰ੍ਹੇ ਹੋ ਗਏ ਡਾਕਟਰੀ ਕਰਦਿਆਂ, ਚਾਰੇ ਬੱਚੇ ਨੇ, ਚਾਰੇ ਡਾਕਟਰ ਨੇ। ਵੱਡਾ ਲੜਕਾ ਮੇਰਾ ਸਕਿਨ ਸਪੈਸ਼ਲਿਸਟ ਹੈ। ਮੈਂ ਦੇਖਿਆ ਜੋ ਕੁਝ ਵੀ ਰੱਬ ਨੇ ਦਿੱਤਾ, ਇੱਕ ਮਾਂ ਬਾਪ ਦਾ ਆਸ਼ੀਰਵਾਦ, ਦੂਸਰਾ ਗਰੀਬ ਮਰੀਜ਼ ਦੀ ਨਿਸਵਾਰਥ ਭਾਵਨਾ ਨਾਲ ਕੀਤੀ ਹੋਈ ਸੇਵਾ, ਉਹਨਾਂ ਦਾ ਹੀ ਫਲ ਹੈ ਜਿਹੜਾ ਤੁਹਾਨੂੰ ਫਲਦਾ ਫੁੱਲਦਾ। ਬਾਕੀ ਸਾਰੀ ਦੁਨੀਆ ਦਾ ਮੈਨੂੰ ਨਹੀਂ ਲੱਗਦਾ ਕੋਈ ਜ਼ਿਆਦਾ ਫਲ। ਮਾਂ ਬਾਪ ਦਾ ਆਸ਼ੀਰਵਾਦ ਤੋਂ ਕਦੀ ਵਾਂਝੇ ਨਾ ਰਹਿਣਾ। ਕਿਸੇ ਗਰੀਬ ਦੀ, ਮਜ਼ਲੂਮ ਦੀ ਹੈਲਪ ਜਦੋਂ ਵੀ ਕਰਨੀ ਪੜੇ, ਤਤਪਰ ਹੋ ਕੇ ਉਹਦੀ ਹੈਲਪ ਕਰਨੀ। ਜ਼ਰੂਰੀ ਨਹੀਂ ਕਿ ਦਸਵੰਧ ਗੁਰਦੁਆਰਿਆਂ ਵਿੱਚ ਵੀ ਦੇਣਾ ਹੈ, ਜ਼ਰੂਰੀ ਨਹੀਂ ਕਿ ਹੋਰ ਕਿਸੇ ਧਰਮ ਸਥਾਨ ਤੇ ਦੇਣਾ ਹੈ। ਤੁਸੀਂ ਕਿਸੇ ਦੀ ਸੇਵਾ ਕਰੋ, ਤੁਹਾਡੇ ਸਾਹਮਣੇ ਬੈਠਾ ਹੈ। ਮੇਰੀ ਛੋਟੀ ਸਿਸਟਰ ਇੱਕ ਵਾਰੀ ਕਹਿ ਦਿੰਦੀ ਹੈ, ਕਹਿੰਦੀ, "ਵੀਰ ਜੀ, ਸਾਨੂੰ ਤੇ ਪਤਾ ਨਹੀਂ ਲੱਗਦਾ ਕਿਹੜਾ ਘਰ ਠੱਗ ਆ ਗਿਆ ਕਿ ਝੂਠ ਬੋਲਦਾ ਪਿਆ ਸੱਚ। ਤੁਹਾਡੇ ਤੇ ਸਾਹਮਣੇ ਪੇਸ਼ੈਂਟ ਬੈਠਾ ਹੈ, ਤੁਹਾਨੂੰ ਪਤਾ ਉਹਦੀ ਮਜਬੂਰੀ ਕੀ ਹੈ, ਦਵਾਈ ਨਹੀਂ ਖਰੀਦ ਸਕਦਾ।"
ਤੇ ਤੁਸੀਂ ਤੇ ਬੜੇ ਸੁਖੱਲੇ ਹੋ।" ਮੈਂ ਕਿਹਾ, ਵਾਸਤਵ ਵਿੱਚ ਕਈ ਸਫੇਦ ਪੋਸ਼ ਆਉਂਦੇ ਨੇ ਜਿਨ੍ਹਾਂ ਦੇ ਕੋਲ ਦਵਾਈ ਖਰੀਦਣ ਵਾਸਤੇ ਪੈਸੇ ਨਹੀਂ ਹੁੰਦੇ। ਮੈਂ ਗੁਰੂ ਤੇਗ ਬਹਾਦਰ ਹਸਪੀਟਲ 11 ਸਾਲ ਰਿਹਾ। ਉੱਥੇ ਮੈਨੇਜਮੈਂਟ ਓਨਾ ਖਰਚਾ ਨਹੀਂ ਸੀ ਕਰ ਸਕਦੀ। ਉੱਥੇ ਇੱਕ ਪੂਅਰ ਪੇਸ਼ੈਂਟ ਫੰਡ ਬਣਾਇਆ ਮੈਂ ਤੇ ਦਲੇਰ ਸਾਹਿਬ, ਸਵਰਗਵਾਸ ਹੋ ਗਿਆ, ਦੋਵਾਂ ਨੇ ਮਿਲ ਕੇ ਪੂਅਰ ਪੇਸ਼ੈਂਟ ਫੰਡ ਬਣਾਇਆ। ਇੱਕ ਗੋਲਕ ਬਣਾਈ ਜਿਹੜੀ ਸੀੜ੍ਹੀਆਂ ਦੇ ਉੱਤੇ ਰੱਖ ਦਿੱਤੀ, ਗਰੀਬ ਦਾ ਮੂੰਹ ਗੋਲਕ, ਗੁਰੂ ਦੀ ਗੋਲਕ। ਉਹਦੇ ਵਿੱਚ 3-4 ਹਜ਼ਾਰ ਰੁਪਇਆ ਮਹੀਨਾ ਇਕੱਠਾ ਹੋ ਜਾਂਦੇ ਸੀ। 10,000 ਰੁਪਇਆ ਮੈਂ ਇਕੱਠਾ ਕਰ ਲੈਂਦਾ ਸੀ, 10-12 ਹਜ਼ਾਰ। ਤੇ ਖੁੱਲ੍ਹ ਕੇ ਕੋਈ ਪੇਸ਼ੈਂਟ ਆ ਜਾਏ ਗਰੀਬ, ਕਦੀ ਨਾਂਹ ਨਹੀਂ ਸੀ ਕਰੀ।
ਤਾਂ ਹੀ ਮਨ ਤੇ ਖੁਸ਼ੀ ਹੈ, ਤਾਂ ਹੀ ਮਨ 'ਚ ਖੁਸ਼ੀ ਹੈ, ਸਕੂਨ ਹੈ, ਸਭ ਕੁਝ ਜ਼ਿੰਦਗੀ ਜੀਂਦੇ ਆ ਤੁਸੀਂ ਸਭ ਕੁਝ।
ਸਭ, ਸਭ, ਸਭ ਜੋ ਮਾਂਗੇ ਠਾਕੁਰ ਆਪਣੇ ਤੇ। ਹੁਣ ਤੇ ਮੰਗਣ ਦੀ ਵੀ ਜ਼ਰੂਰਤ ਨਹੀਂ ਜੇ ਪੈਂਦੀ, ਜੋ ਸੋਚੋ ਵਾਹਿਗੁਰੂ ਪੂਰਾ ਕਰ ਦਿੰਦਾ। ਇਹ ਜੇ ਤੁਹਾਨੂੰ ਕਿਧਰੇ ਮੌਕਾ ਮਿਲੇ ਨਾ, ਯਾਤੂ ਡਾਕਟਰ, ਮੇਰੀ ਇੱਕ ਆਟੋਬਾਇਓਗ੍ਰਾਫੀ ਹੈ, ਐਮਾਜ਼ੋਨ ਤੇ ਵੀ, ਇੰਗਲਿਸ਼ ਵਿੱਚ ਹੈ ਟਰੈਵਲਿੰਗ ਡਾਕਟਰ, ਹਿੰਦੀ ਵਿੱਚ ਵੀ ਹੈ ਤੇ ਪੰਜਾਬੀ ਵਿੱਚ। ਉਹਨੂੰ ਦੇਖਣਾ, ਉਹਨੂੰ ਪੜ੍ਹ ਕੇ ਕੋਈ ਨਾਸਤਕ ਵੀ ਆਸਤਕ ਹੋ ਜਾਏਗਾ। ਜਿੰਨੇ ਮੈਂ ਜ਼ਿੰਦਗੀ ਦੇ ਇੰਸੀਡੈਂਟਸ ਲਿਖੇ ਨੇ, ਜਿਹੜੇ ਭਗਵਾਨ ਦੇ ਕਰਿਸ਼ਮੇ ਲਿਖੇ ਨੇ, ਉਹ ਤੁਹਾਨੂੰ ਵਾਸਤਵ ਹੀ ਲੱਗੇਗਾ God is there, ਨਾਸਤਿਕ ਵੀ ਆਸਤਿਕ ਹੋਣ ਵਿੱਚ।
ਭਗਵਾਨ ਦਾ, ਮੈਂ ਵੈਸੇ ਥੋੜ੍ਹੀ ਜਿਹੀ ਇੰਟਰਵਿਊ ਲੰਬੀ ਚਲੀ ਗਈ, ਪਰ ਤੁਹਾਡੀ ਗੱਲਾਂ ਬੜੀਆਂ ਸੋਹਣੀਆਂ ਲੱਗਦੀਆਂ। ਤੁਸੀਂ ਭਗਵਾਨ ਦੇ ਕਰਿਸ਼ਮਿਆਂ ਦੀ ਗੱਲ ਕੀਤੀ, ਇੱਕ ਕਰਿਸ਼ਮਾ ਸਾਡੇ ਨਾਲ ਵੀ ਕੋਈ ਸਾਂਝਾ ਕਰ ਦਿਓ। ਮੈਂ ਸਾਰੇ ਨਹੀਂ ਕਹਿੰਦਾ, ਇੱਕ ਕਰਿਸ਼ਮਾ ਜਿਹੜਾ ਤੁਹਾਡੇ ਨਾਲ ਹੋਇਆ ਹੋਵੇ।
ਇੱਕ ਕਰਿਸ਼ਮਾ ਤੁਹਾਨੂੰ, ਮੈਂ ਗੁਰੂ ਤੇਗ ਬਹਾਦਰ ਹਸਪਤਾਲ ਮੈਡੀਕਲ ਸੁਪਰਿੰਟੈਂਡੈਂਟ ਸਾਂ। ਸਾਡੇ ਘਰ ਦਾ ਲੰਟਰ ਪਿਆ ਪੈਂਦਾ ਸੀ, ਬਾਹਰੋਂ ਆਏ ਸਾਂ, ਜ਼ਿਆਦਾ ਪੈਸੇ ਨਹੀਂ ਸਨ ਹੈ। 250 ਬੋਰੀਆਂ ਸੀਮਿੰਟ ਦੀਆਂ ਖਰੀਦ ਕੇ ਰੱਖੀਆਂ ਸਨ, ਲੰਟਰ ਪਿਆ ਪੈਂਦਾ ਸੀ। ਤੇ ਮੈਂ ਦੋ ਤਰਪਾਲਾਂ ਲੈ ਕੇ ਫੀਏਟ ਕਾਰ ਦੀ ਡਿੱਕੀ 'ਚ ਰੱਖਿਆ ਸੀ। ਮੈਂ ਕਿਹਾ ਜੇ ਮੀਂਹ ਪੈ ਗਿਆ ਤੇ ਦੋ ਲੰਟਰ ਦੇ ਉੱਤੇ ਪਾ ਦਿਆਂਗਾ, ਦੋ ਸੀਮਿੰਟ ਦੇ ਉੱਤੇ। ਐਨੀ ਮੂਸਲਾਧਾਰ ਬਾਰਿਸ਼ ਹੋਈ ਕਿ ਇੱਕ ਸਕਿੰਟ ਵੀ ਬਾਹਰ ਨਿਕਲਣਾ ਮੁਸ਼ਕਲ ਸੀ। ਮੈਂ ਤਹਿ ਦਿਲ ਨਾਲ ਭਗਵਾਨ ਨੂੰ, ਮੈਂ ਕਿਹਾ, "ਭਗਵਾਨ, ਉਹ ਸਾਰਾ ਕੁਝ ਬਹਿ ਗਿਆ, ਜਿਹੜੀਆਂ ਬਾਹਰ ਬੋਰੀਆਂ ਸਨ ਉਹ ਵੀ ਬਹਿ ਗਈਆਂ, ਜਿਹੜੇ ਲੈਂਟਰ ਵੀ ਬਹਿ ਗਿਆ। ਹੁਣ ਤੇ ਸਿੱਧੀ ਗੱਲ ਈ, ਮੇਰੇ ਕੋਲ ਓਨੇ ਪੈਸੇ ਵੀ ਨਹੀਂ ਖਰੀਦਣ ਵਾਸਤੇ।" ਤੁਸੀਂ ਯਕੀਨ ਨਹੀਂ ਕਰੋਗੇ, ਮੈਂ ਗੁਰੂ ਤੇਗ ਬਹਾਦਰ ਹਸਪਤਾਲ ਨਿਕਲਿਆ, ਕਾਰ 'ਚ ਪਾਣੀ ਡੁੱਬੀ ਪਈ ਸੀ, ਧੱਕਾ ਮਾਰ ਕੇ ਸਟਾਰਟ ਕੀਤੀ। ਇਸ਼ਮੀਤ ਸਿੰਘ ਚੌਂਕ ਤੱਕ ਮੂਸਲਾਧਾਰ ਬਾਰਿਸ਼, ਉੱਥੋਂ ਲੈ ਕੇ ਸਾਡੇ ਘਰ ਤੱਕ ਇੱਕ ਬੂੰਦ ਵੀ ਪਾਣੀ ਨਹੀਂ ਸੀ। ਲੱਗਦਾ ਸੀ ਕਿ ਭਗਵਾਨ ਨੇ ਹੱਥ ਵਿੱਚ ਛਤੜੀ ਲੈ ਕੇ ਇਹ ਸਾਡੇ ਘਰ ਦੇ ਉੱਪਰ ਖਲੋ ਗਿਆ ਸੀ। ਇਹੋ ਜਿਹੇ ਅਨੇਕਾਂ ਇੱਕ ਕਰਿਸ਼ਮੇ ਹੋਏ।
ਸੇਵਾ ਹੀ ਸੀ ਜਿਹੜੀ ਬਚਾ ਗਈ।
ਤੁਹਾਨੂੰ ਭਗਵਾਨ ਤੇ ਵਿਸ਼ਵਾਸ ਹੋਣਾ ਚਾਹੀਦਾ ਹੈ, ਸ਼ਰਧਾ ਹੋਣੀ ਚਾਹੀਦੀ ਹੈ। ਜੇ ਵਿਸ਼ਵਾਸ ਹੈ ਤੇ ਸਾਰਾ, ਮਾਨੋ ਤੋ ਦੇਵ ਨਹੀਂ ਤੋ ਪੱਥਰ।
ਪੱਥਰ ਵਿੱਚੋਂ ਭਗਵਾਨ ਪ੍ਰਗਟ ਹੋ ਜਾਂਦਾ।
ਭਗਤਾਂ ਦੀ ਆਪੇ ਰੱਖਦਾ ਕਹਿੰਦੇ।
ਹਾਂ। ਔਰ ਜਨਾਬ, ਤੁਹਾਡਾ ਮੈਂ ਚੈਨਲ ਦਾ, ਤੁਹਾਡਾ ਸਾਰੇ ਮਿੱਟੀ ਨਾਲ ਜੁੜੇ ਹੋਏ ਲੋਕਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਕਿਸੇ ਛੋਟੇ ਜਿਹੇ ਡਾਕਟਰ ਨੂੰ, ਛੋਟਾ ਜਿਹਾ ਜਿਹੜਾ ਮੈਂ ਪਾਰਕ ਦਾ ਉਪਰਾਲਾ ਕੀਤਾ ਹੈ, ਤੁਸਾਂ ਐਡਾ ਵਡਮੁੱਲਾ ਟਾਈਮ ਦੇ ਕੇ ਐਡੀ ਲੰਮੀ ਇੰਟਰਵਿਊ ਲਈ। ਮੈਂ ਚਾਹਾਂਗਾ ਕਿ ਜਿਹੜੇ ਵੀ ਗੋਰਖਪੁਰ, ਲੁਧਿਆਣੇ ਦੇ ਵਸਿੰਦੇ ਨੇ, ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਪੰਜਾਬ ਵਿੱਚ ਇਹੋ ਜਿਹਾ ਕੋਈ ਪਾਰਕ ਨਹੀਂ ਜੇ। ਪੰਜਾਬ ਵਿੱਚ ਹਰਬਲ ਗਾਰਡਨ ਕੋਈ ਨਹੀਂ ਹੈ, ਪੰਜਾਬ ਵਿੱਚ ਕੈਕਟਸ ਗਾਰਡਨ ਕੋਈ ਨਹੀਂ ਹੈ। ਤੁਹਾਨੂੰ ਪੂਰੇ ਹਿੰਦੁਸਤਾਨ ਵਿੱਚ ਮੂਰਤੀਆਂ ਬਣੀਆਂ ਹੋਈਆਂ ਕਿਸੇ ਪਾਰਕ ਵਿੱਚ ਨਹੀਂ ਦਿਖਾਈ ਕਿਸੇ।
ਤੁਸੀਂ ਕੈਕਟਸ ਗਾਰਡਨ ਦੀ ਗੱਲ ਕੀਤੀ, ਤੁਸੀਂ ਮੈਨੂੰ ਉੱਥੇ ਇੱਕ ਇਹ ਵੀ ਚੀਜ਼ ਦਿਖਾਈ ਸੀ ਵੀ ਜੋੜਾਂ ਦੇ ਦਰਦ ਦੇ ਵਾਸਤੇ। ਉਹ ਕੀ ਜੋੜਾਂ ਦਾ ਦਰਦ ਤੁਸੀਂ
ਇੱਕ ਕੈਕਟਸ ਦੇ ਵਿੱਚ ਕਰੀਪਰ ਹੁੰਦਾ ਜਿਹੜਾ ਪੇੜਾਂ ਦੇ ਉੱਤੇ ਚੜ੍ਹਦਾ।
ਨਾਲ ਲੱਗਿਆ ਹੋਇਆ ਜੀ।
ਹਾਂ, ਉਹ ਜੋੜਾਂ ਦੀਆਂ ਦਰਦ ਵਾਸਤੇ ਪੀਹ ਕੇ ਉਹਨੂੰ ਲਾ ਦਿਓ, ਕਿਸੇ ਪ੍ਰਕਾਰ ਦੀ ਕਹਿੰਦੇ ਨੇ ਜੋੜ ਦੀ ਦਰਦ ਵੀ ਠੀਕ ਹੋ ਜਾਂਦੀ। ਤੇ ਕੈਕਟਸ ਕੰਢੇ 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 ਹੀ ਪੰਜਾਬ ਵਿੱਚ ਕਹਿੰਦੇ ਨੇ, ਰੀਅਲੀ ਇਹਦਾ ਮੈਡੀਸਿਨਲ ਵੈਲਿਊ ਬੜਾ। ਇਹਦੀ ਖੂਬਸੂਰਤੀ ਦੇਖਣ ਵਿੱਚ ਬਣਦੀ ਹੈ। 50-50 ਸਾਲ ਦੇ ਪੇੜ ਮੈਂ ਲਾਏ ਹੋਏ ਨੇ ਇੱਥੇ, 55-55 ਸਾਲ ਦੇ। ਸਾਲ ਵਿੱਚ ਇੱਕ ਵਾਰੀ ਫੁੱਲ ਦਿਖਦੇ ਨੇ, ਫੁੱਲ ਨਿਕਲਦੇ ਨੇ, ਤੇ ਜਦੋਂ ਨਿਕਲਦੇ ਨੇ, ਉਹ ਨਿਰਾਲੀ ਛਟਾ ਦੇਖਣ ਵਿੱਚ ਹੀ ਬਣਦੀ।